ਕਿਸਾਨ ਵੀਰੋ, ਅੱਜ ਅਸੀਂ ਮੁੰਦੋ ਭਾਗ ਸਿੰਘ ਪਿੰਡ, ਜ਼ਿਲ੍ਹਾ ਮੋਹਾਲੀ ਦੇ ਵਿੱਚ ਆਏ ਨੇ, ਜਿੱਧਰ ਸਾਡੇ ਅਗਾਂਹਵਧੂ ਕਿਸਾਨ ਮੈਡਮ ਅੰਜਨਾ ਲਿਖਿਆਨੀ ਜੀ ਇੱਕ ਕੁਦਰਤੀ ਖੇਤੀ ਦੇ ਆਧਾਰਿਤ ਫਾਰਮ ਚਲਾ ਰਹੇ ਨੇ। ਆਈਏ ਇਹਨਾਂ ਦੇ ਨਾਲ ਗੱਲਬਾਤ ਕਰਦੇ ਨੇ ਤਥਾ ਇਹਨਾਂ ਦੀ ਖੇਤੀ ਤਕਨੀਕਾਂ ਬਾਰੇ ਜਾਣਦੇ ਕਰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਥੋੜਾ ਜਿਹਾ ਕਿਸਾਨਾਂ ਨੂੰ ਦੱਸੋ ਕਿ ਤੁਸੀਂ ਜੋ ਕੁਦਰਤੀ ਖੇਤੀ ਕਰ ਰਹੇ ਹੋ, ਉਹ ਕਿਸ ਪ੍ਰਕਾਰ ਕਰ ਰਹੇ ਹੋ ਤੇ ਕਿਹੜੀ ਫਸਲਾਂ ਤੇ ਕਰ ਰਹੇ ਹੋ?
ਮੈਂ ਤੇ ਘਰ ਦੀ ਜ਼ਰੂਰਤ ਦੀ ਹਰ ਚੀਜ਼ ਉਗਾ ਰਹੀ ਹਾਂ। ਐਕਚੁਅਲੀ ਜਿਲੇ ਮੈਂ ਸ਼ੁਰੂ ਕੀਤਾ ਸੀ ਤਾਂ ਉਸ ਵਕਤ ਮੇਰੇ ਦਿਮਾਗ 'ਚ ਇਹੀ ਸੀ ਕਿ ਜਿਹੜਾ ਮਾਰਕੀਟ ਵਿੱਚ ਜਿਹੜੀ ਸਾਨੂੰ ਸਮਾਨ ਮਿਲਦਾ ਪਿਆ, ਉਹ ਸਾਰਾ ਇੱਕ ਤਰ੍ਹਾਂ ਦਾ ਜ਼ਹਿਰ ਹੈਗਾ। ਤਾਂ ਅਸੀਂ ਤਾਂ ਆਪਣੀ ਲਾਈਫ ਵਿੱਚ ਜਿਹੜਾ ਕੁਝ ਖਾ ਲਿਆ, ਖਾ ਲਿਆ, ਤੇ ਆਪਣੇ ਬੱਚਿਆਂ ਲਈ ਮੈਂ ਹਰ ਚੀਜ਼ ਪਿਓਰ ਉਗਾਵਾਂਗੀ। ਤੇ ਇਹ ਸੋਚ ਕੇ ਮੈਂ ਇਹ ਖੇਤ ਲਿਆ ਤੇ ਉਸ ਤੋਂ ਬਾਅਦ ਇਹਦੇ ਖੇਤੀ ਸ਼ੁਰੂ ਕੀਤੀ ਤੇ ਘਰ ਦੀ ਜ਼ਰੂਰਤ ਦੀ ਹਰ ਚੀਜ਼ ਲਗਾ ਰਹੀ ਹਾਂ।
ਕਿਹੜੀ ਕਿਹੜੀ ਫਸਲਾਂ ਲਗਾ ਰਹੇ ਹੋ ਮੈਮ ਤੁਸੀਂ?
ਮੈਂ ਇੱਥੇ ਜ਼ਿਆਦਾ ਕਰਕੇ ਬਾਗਬਾਨੀ ਦਾ ਕੀਤਾ ਹੋਇਆ ਵੀ ਜਿਵੇਂ ਸਾਰੇ ਫਲ ਫਰੂਟ ਲਗਾਨੀ ਹਾਂ, ਸਾਰੀ ਸਬਜ਼ੀਆਂ ਲਗਾਨੀ ਹਾਂ। ਉਸ ਤੋਂ ਇਲਾਵਾ ਮੈਂ ਸਾਰੀ ਜਿਵੇਂ ਘਰ ਦੀ ਜ਼ਰੂਰਤ ਵਾਸਤੇ ਦਾਲਾਂ ਹੈਗੀਆਂ, ਉਹ ਲਗਾ ਲੈਂਦੇ ਹਾਂ, ਮਿਰਚ ਲਗਾ ਲੈਂਦੇ ਹਾਂ, ਮਸਾਲੇ ਲਗਾ ਲੈਂਦੇ ਹਾਂ, ਹਲਦੀ ਹੋ ਗਿਆ, ਧਨੀਆ ਹੋ ਗਿਆ। ਮਤਲਬ ਜਿਤਨੀ ਮੈਂ ਕੋਸ਼ਿਸ਼ ਕਰਨੀ ਆ ਕਿ ਘਰ ਦੀ ਜਿਹੜੀ ਕਿਚਨ ਦੀ ਜ਼ਰੂਰਤ ਦੀ ਚੀਜ਼ਾਂ ਹਨ, ਮੈਕਸਿਮਮ ਤੋਂ ਮੈਕਸਿਮਮ ਇੱਥੇ ਉਗਾ ਲਵਾਂ।
ਤੁਹਾਨੂੰ ਇਸ ਕੰਮ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਮੋਹਾਲੀ ਵੱਲੋਂ ਕਿਆ ਕਿਆ ਸੁਵਿਧਾਵਾਂ ਤੇ ਗਾਈਡੈਂਸ ਮਿਲ ਰਹੀ?
ਕ੍ਰਿਸ਼ੀ ਵਿਗਿਆਨ ਕੇਂਦਰ ਵਾਲੇ ਸ਼ੁਰੂ ਤੋਂ, ਜਿਲੇ ਮੇਰਾ ਖੇਤ ਬਿਲਕੁਲ ਖਾਲੀ ਸੀ ਤੇ ਸਭ ਤੋਂ ਪਹਿਲੇ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਹੀ ਸੰਪਰਕ ਕੀਤਾ ਸੀ ਕਿਉਂਕਿ ਮੈਂ ਆਪਣਾ ਜੋ ਮੈਂ ਸੋਚਾ ਸੀ, ਕਨਸੈਪਟ ਸੀ ਕਿ ਉਹਨਾਂ ਨੂੰ ਦੱਸਾਂ ਕਿ ਮੈਂ ਇਵੇਂ ਉਗਾਣਾ ਸਾਰਾ ਕੁਝ, ਤਾਂ ਉਹਨਾਂ ਨੇ ਮੈਨੂੰ ਹਰ ਚੀਜ਼ ਦੱਸੀ ਕਿ ਤੁਸੀਂ ਇਹ ਚੀਜ਼ ਇਵੇਂ ਉਗਾ ਸਕਦੇ ਹੋ, ਇਹ ਕਰ ਸਕਦੇ ਹੋ। ਨਾਲ ਮੈਂ ਉਹਨਾਂ ਨੂੰ ਇਹ ਵੀ ਕਲੀਅਰ ਕਰ ਦਿੱਤਾ ਸੀ ਕਿ ਮੈਂ ਬਿਲਕੁਲ ਕੈਮੀਕਲ ਫ੍ਰੀ ਖੇਤੀ ਕਰਨੀ ਹੈ। ਤੇ ਇਸ ਚੀਜ਼ ਨੂੰ ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਔਰ ਹਰ ਕਦਮ ਕਦਮ ਤੇ ਮੇਰੀ ਬਹੁਤ ਹੈਲਪ ਕੀਤੀ। ਹਰ ਤਰ੍ਹਾਂ ਦੇ ਮੈਨੂੰ ਬੀਜ ਪ੍ਰੋਵਾਈਡ ਕਰ ਦਿੰਦੇ ਸੀ, ਜੀਵ ਅੰਮ੍ਰਿਤ ਤੇ ਇਹ ਚੀਜ਼ਾਂ ਬਣਾਉਣ ਲਈ ਡਰਮ ਦੇ ਦਿੱਤੇ। ਇਸ ਤਰ੍ਹਾਂ ਨਾਲ ਉਹਨਾਂ ਨੇ, ਔਰ ਕੋਈ ਵੀ ਮੈਨੂੰ ਕੋਈ ਕੀੜਾ ਲੱਗਦਾ, ਕੁਝ ਲੱਗਦਾ, ਤਾਂ ਮੈਂ ਤਾਂ ਸਿੱਧਾ ਉਹਨਾਂ ਨੂੰ ਹੀ ਸੰਪਰਕ ਕਰਨੀ ਆ ਤੇ ਉਹ ਲੋਕ ਮੇਰੀ ਪੂਰੀ ਹੈਲਪ ਕਰਦੇ ਨੇ। ਤੇ ਉਸ ਹਿਸਾਬ ਨਾਲ ਮੇਰਾ ਹੁਣ ਸਹੀ ਚੱਲ ਰਿਹਾ, ਹੁਣ ਤਾਂ ਸਟੇਬਲਾਈਜ਼ ਹੋ ਗਿਆ ਇੱਕ ਤਰ੍ਹਾਂ ਨਾਲ।
ਮੈਮ, ਕੁਦਰਤੀ ਖੇਤੀ ਦਾ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੇ ਤੁਸੀਂ ਜੋ ਬਾਕੀ ਕਿਸਾਨ ਵੀਰ ਹੈ ਉਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੋਗੇ ਕਿ ਉਹਨਾਂ ਨੂੰ ਇਸ ਖੇਤੀ ਨੂੰ ਕਿੱਦਾਂ ਅਪਣਾਉਣਾ ਚਾਹੀਦਾ ਹੈ?
ਕੁਦਰਤੀ ਖੇਤੀ ਦਾ ਜਿਹੜਾ ਮੈਂ ਸ਼ੁਰੂ ਕੀਤਾ ਹੈ, ਪਹਿਲੇ ਸਾਲ ਤਾਂ ਬੜੀ ਦਿੱਕਤ ਆਈ, ਔਰ ਪਹਿਲੇ ਸਾਲ ਦਿੱਕਤ ਆਈ ਤਾਂ ਆਸ-ਪਾਸ ਦੇ ਲੋਕਾਂ ਨੇ ਵੀ ਮੈਨੂੰ ਡੀਮੋਟੀਵੇਟ ਕਰਨ ਦੀ ਕੀਤਾ, ਲੇਕਿਨ ਹੁਣ ਉਹ ਲੋਕ ਵੀ ਮੋਟੀਵੇਟ ਹੋ ਗਏ, ਕਿਉਂਕਿ ਐਕਚੁਅਲੀ ਪਤਾ ਜੋ ਮੈਂ ਪੜ੍ਹਾਈ ਕੀਤੀ, ਹਾਲਾਂਕਿ ਮੇਰਾ ਕੋਈ ਬੈਕਗ੍ਰਾਉਂਡ ਨਹੀਂ ਸੀ ਖੇਤੀ ਦਾ, ਮੈਂ ਤਾਂ ਸਾਰਾ ਟਾਈਮ LIC of India ਹੀ ਨੌਕਰੀ ਕੀਤੀ।
ਜੀ ਜੀ
ਨਾ ਹੀ ਸਾਡੀ ਫੈਮਿਲੀ ਵਿੱਚ ਕਿਸੇ ਦਾ ਕੋਈ ਬੈਕਗ੍ਰਾਉਂਡ ਸੀ।
ਤੇ ਇੱਥੇ ਹੀ ਫਿਰ ਮੈਂ ਜਿਵੇਂ ਸ਼ੁਰੂ ਕੀਤਾ, ਜਿਹੜਾ ਸਟੱਡੀ ਕੀਤੀ, ਇਹਦੇ ਕੀ ਹੈਗਾ ਕਿ ਪਹਿਲੇ ਇਹ ਪ੍ਰਕਿਰਤੀ ਜੋ ਹੈ ਨਾ, ਉਹ ਆਪਣੇ ਆਪ ਟੇਕ ਓਵਰ ਕਰਦੀ ਹੈ।
ਜੀ ਜੀ।
ਅਗਰ ਆਪਾਂ ਕੈਮੀਕਲ ਪਾ ਦਿੰਦੇ ਆ, ਤਾਂ ਜਿਹੜੇ ਆਪਣੇ ਯੂਜ਼ਫੁਲ ਉਹ ਹੁੰਦੇ ਨੇ, ਤੇ ਉਹਨਾਂ ਦਾ ਵੀ, ਉਹ ਵੀ ਕੀੜੇ ਮਰ ਜਾਂਦੇ ਨੇ। ਅਗਰ ਅਸੀਂ ਇਹ ਚੀਜ਼ਾਂ ਨਹੀਂ ਪਾਵਾਂਗੇ, ਤਾਂ ਪ੍ਰਕਿਰਤੀ ਨੇ ਇਤਨਾ ਅੱਛਾ ਸਿਸਟਮ ਬਣਾਇਆ ਹੋਇਆ ਹੈ ਕਿ ਇੱਕ ਜਿਹੜਾ ਹਾਰਮਫੁਲ ਕੀੜਾ ਹੈਗਾ, ਜਿਹੜਾ ਆਪਣਾ ਬੈਨੀਫੀਸ਼ੀਅਲ ਕੀੜਾ ਆਪਣੇ ਆਪ ਉਹਨੂੰ ਖਾਂਦਾ ਹੈ।
ਜੀ।
ਤਾਂ ਆਪਾਂ ਨੂੰ ਕੁਝ ਕਰਨ ਦੀ ਲੋੜ ਨਹੀਂ ਪੈਂਦੀ। ਥੋੜਾ ਬਹੁਤ ਕਦੀ ਪੈਂਦੀ ਵੀ ਹੈ ਤਾਂ ਜਿਵੇਂ ਸਾਡੇ ਇੱਥੇ ਗਊਮੂਤਰ ਵਗੈਰਾ ਹੈ ਜਾਂ ਫਿਰ ਉਹ ਲੱਸੀ ਹੈਗੀ, ਖੱਟੀ ਲੱਸੀ, ਉਹਦੇ ਨਾਲ ਕੰਮ ਚੱਲ ਜਾਂਦਾ ਹੈ। ਬੜਾ ਕਾਮਯਾਬ ਰਿਹਾ ਮੇਰੇ।
ਤੁਸੀਂ ਮੈਮ ਵੱਖ-ਵੱਖ ਫਾਰਮੂਲੇਸ਼ਨਸ ਵੀ ਬਣਾਉਂਦੇ ਹੋ, ਜਿੱਦਾਂ ਜੀਵਾਮ੍ਰਿਤ ਬਣਾਉਂਦੇ ਹੋ, ਬੀਜਾਮ੍ਰਿਤ ਬਣਾਉਂਦੇ ਹੋ, ਤੇ ਕਈ ਤੁਸੀਂ ਐਂਜ਼ਾਈਮਸ ਵਗੈਰਾ ਵੀ ਤਿਆਰ ਕਰਦੇ ਹੋ।
ਐਂਜ਼ਾਈਮਸ ਵੀ ਬਣਾਉਂਦੇ ਆ। ਇਵੇਂ ਈਵਨ ਮੈਂ ਕੀ ਕਹਿੰਦੇ ਨੇ, ਹੁਣ ਜਿਵੇਂ ਇੱਥੇ ਇੰਨੇ ਪੇੜਾਂ ਤੇ ਫੁੱਲ ਆਉਂਦੇ ਪਏ ਸੀ, ਫਲ ਨਹੀਂ ਆਉਂਦਾ ਸੀ।
ਹਾਂਜੀ।
ਤਾਂ ਫਿਰ ਮੈਂ ਬੜਾ ਆਸ-ਪਾਸ ਲੋਕਾਂ ਕੋਲ ਪੁੱਛਿਆ, ਨੈਟ ਤੇ ਸਰਚ ਕੀਤਾ, ਤਾਂ ਉਹ ਸ਼ਡਰਸ ਬਣਾਇਆ।
ਜੀ।
ਬੜਾ ਕਾਮਯਾਬ ਰਿਹਾ। ਜਰਾ ਜਿੰਨਾ ਸਪਰੇ ਕੀਤਾ, ਪਰ ਉਹਨਾਂ ਦਾ ਪੋਲੀਨੇਸ਼ਨ ਹੋਣ ਲੱਗ ਗਿਆ। ਤੇ ਇਵੇਂ ਫਿਰ ਉਹ ਕੀ ਕਹਿੰਦੇ ਨੇ, ਉਹ ਹੁੰਦਾ ਨਾ ਦਸਪਰਨੀ ਅਰਕ, ਉਹ ਬਣਾਉਂਦੇ ਆ।
ਹਾਂਜੀ। ਤੁਸੀਂ ਜੋ ਬਾਕੀ ਨੇੜਲੇ ਪਿੰਡਾਂ ਦੇ ਕਿਸਾਨਾਂ ਨੂੰ ਤੇ ਬਾਕੀ ਜੋ ਯੂਥ ਹੈ, ਉਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਸੰਦੇਸ਼ ਦੇਵਾਂਗੇ ਕਿ ਵੀ ਤੁਸੀਂ ਇੱਕ ਵਾਰੀ ਇਸ ਤਰਫ ਆ ਕੇ ਦੇਖੋ।
ਜੀ।
ਕੁਦਰਤੀ ਖੇਤੀ ਦੀ ਤਰਫ। ਤੁਹਾਨੂੰ ਆਪਣੀ ਸ਼ੁਰੂ, ਮੈਂ ਕਹਾਂਗੀ 6-8 ਮਹੀਨੇ ਤੁਹਾਨੂੰ ਜ਼ਰੂਰ ਪ੍ਰੋਬਲਮ ਹੋਏਗੀ, ਲੇਕਿਨ ਉਹਦੇ ਬਾਅਦ ਜੋ ਤੁਹਾਨੂੰ ਰਿਜ਼ਲਟ ਮਿਲਣਗੇ, ਉਹ ਤੁਸੀਂ ਖੁਦ ਹੈਪੀ ਹੋਵੋਗੇ।
ਠੀਕ ਹੈ ਜੀ, thank you ma'am. ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ।
Thank you.